ਕੀ ਕਹਿੰਦਾ ਡਾਕਟਰ ਹੱਚਾ, ਕੀ ਕਿਹਾ ਸੀਗਾ ਉਹਨੇ?
ਮੈਂ ਪ੍ਰੈਗਨੈਂਟ ਹਾਂ।
ਪ੍ਰੈਗਨੈਂਟ ਆ? ਦੁਬਾਰੇ ਦੱਸੀ।
ਮੈਂ ਪ੍ਰੈਗਨੈਂਟ ਹਾਂ।
ਪ੍ਰੈਗਨੈਂਟ ਆ, ਉਹ ਕਹਿੰਦੀ ਮੈਂ ਵੱਡੇ ਨਾਲ ਸੌਂਦੀ ਨਹੀਂ ਹੈਗੀ, ਉਹਦਾ ਟੱਚ ਵੀ ਨਹੀਂ ਕੀਤਾ। ਚੱਕਰ ਮੈਨੂੰ ਕੋਈ ਸਮਝ 'ਚ ਨਹੀਂ ਪਿਆ ਹੈਗਾ, ਕਿਤੇ ਰਾਜ ਨਾਲ ਤਾਂ ਨਹੀਂ ਯਾਰ, ਤੇ ਉਹਨਾਂ ਗੱਲਬਾਤ ਕਰ ਲਈ ਹੋਵੇ। ਕਹਿੰਦੀ ਸੀਗੇ ਉਹਦੇ ਨਾਲ, ਵੱਡੇ ਨਾਲ ਤਾਂ ਮੇਰੀ ਗੱਲਬਾਤ ਹੀ ਨਹੀਂ ਕਹਿੰਦੀ ਇੰਨੀ।
ਹਾਂ, ਉਹ ਤਾਂ ਪਤਾ ਹੀ ਹੈ ਫਿਰ ਤੈਨੂੰ ਵੀ ਪਤਾ।
ਹਾਂ ਫੇਰ? ਫੇਰ ਪ੍ਰੈਗਨੈਂਟ ਕਿਵੇਂ?
ਤੇਰਾ ਬੱਚਾ। ਹੁਣ ਕਿੱਧਰ ਨੂੰ ਖਿੱਚ ਲਈ ਤਿਆਰੀ?
ਮੈਂ ਕਿੱਥੇ ਜਾਣਾ ਗਾ, ਇੱਥੇ ਹੀ ਆਂਗਾ।
ਨਾ ਤੂੰ ਮਾੜਾ ਮੋਟਾ ਆਪਦੇ ਭਾਈ ਨੂੰ ਕਹਿ ਨਹੀਂ ਸਕਦਾ ਹੈਗਾ ਕੁਛ ਤੇਰੇ ਵਿਆਹ ਬਾਰੇ?
ਕੀ?
ਮੇਰੇ ਤਾਂ ਉਹ ਮਨ ਮਗਰ ਪੈ ਜਾਂਦਾ ਗਾ, ਮੈਨੂੰ ਤਾਂ ਕਹਿੰਦਾ ਤੈਨੂੰ ਕੀ ਤਕਲੀਫ ਆ ਜਦੋਂ ਮੈਂ ਆਪੇ ਕਰਵਾਉਣਾ ਗਾ, ਉਹ ਤਿਆਰ ਆ ਕਰਵਾਉਣ ਨੂੰ।
ਫਿਰ ਹੁਣ ਜਦੋਂ ਤੇਰੇ ਮਗਰ ਪੈ ਜਾਂਦਾ, ਮੇਰੇ ਮਗਰ ਨਹੀਂ ਪੈਂਦਾ ਹੈਗਾ।
ਅੱਛਾ, ਸਭ ਪਤਾ ਗਾ ਮੈਨੂੰ।
ਕੀ ਪਤਾ ਹੈਗਾ?
ਉੱਤੋਂ ਉੱਤੋਂ ਨਾ ਨਾ ਕਰੀ ਨਾ, ਅੰਦਰੋਂ ਤਾਂ ਤੇਰਾ ਮਨ ਬਹੁਤ ਖੁਸ਼ ਹੋ ਰਿਹਾ ਵੀ ਹਾਂ ਮੈਂ ਕਰਵਾ ਲਾਂ।
ਕੌਣ ਕਹਿੰਦਾ ਗਾ ਤੈਨੂੰ?
ਉਹ ਤਾਂ ਤੇਰੇ ਚਿਹਰੇ ਤੇ ਦਿਸੀ ਜਾਂਦਾ।
ਤੇਰੀਆਂ ਆਪਦੀ ਮਨ ਘੜਤ ਨੇ ਯਾਰ।
ਅੱਛਾ, ਮੇਰੀਆਂ ਮਨ ਘੜਤ ਨੇ ਹੈਂ।
ਆਪਦੇ। ਹਾਂ।
ਜਦੋਂ ਤੈਨੂੰ ਮੈਂ ਇੱਕ ਵਾਰੀ ਕਹਿ ਤਾ ਵੀ ਤੇਰਾ ਨਹੀਂ ਕਰਾਉਣਾ ਵਿਆਹ, ਤੂੰ ਨਹੀਂ ਕਰਵਾਉਣਾ, ਫਿਰ ਕਿਉਂ ਵਾਰ-ਵਾਰ ਉਹੀ ਗੱਲ? ਉੱਤੋਂ ਤਾਂ ਕਹਿੰਦਾ ਨਾ ਮੈਂ ਤਾਂ ਕਰਾਉਣਾ ਨਹੀਂ ਬਾਈ, ਮੈਂ ਤਾਂ ਕਰਾਉਣਾ ਨਹੀਂ।
ਮੈਂ ਕਦੋਂ ਕਰਾਇਆ ਫਿਰ? ਮੈਂ ਹਾਂ ਵੀ ਕੀਤੀ ਆ, ਮੈਂ ਤੇਰੇ ਸਾਹਮਣੇ ਤਾਂ ਕਹਿ ਕੇ ਆਇਆ ਵੀ ਮੈਂ ਕਰਾਉਣਾ ਕਰਾਉਣਾ, ਉੱਥੋਂ ਤਾਂ ਮੈਂ ਭੱਜ ਕੇ ਆਇਆ ਗਾ, ਫਿਰ ਮੈਂ ਭੱਜ ਕੀ ਨਾ ਆਉਂਦਾ?
ਭੱਜ ਕੀ ਨਾ ਆਉਂਦਾ, ਉਹ ਤਾਂ ਮੈਂ ਨਾਲ ਸੀ ਤਾਂ ਕਰਕੇ ਕਹਿਤਾ।
ਫਿਰ ਤੂੰ ਕਿੰਨਾ ਕੁ ਚਿਰ ਨਾਲ ਹੋਏਂਗੀ?
ਸਾਰੀ ਉਮਰ ਹੀ ਨਾਲ।
ਫਿਰ ਰੌਲਾ ਤਾਂ ਉਹੀ ਹੈਗਾ, ਤੂੰ ਬਸ ਮੇਰੇ ਤੇ ਆ ਖੜਿਆ। ਤੂੰ ਉਹਨੂੰ ਕਹਿ ਆਪਦੇ ਕੁਛ ਲੱਗਦੇ ਨੂੰ ਵੀ ਮੈਂ ਕਰਾਉਣਾ ਨਹੀਂ ਹਲੇ, ਕਰਾਉਣਾ ਨਹੀਂ ਉਹਨੇ ਵੀ ਉਹ ਫੇਰ ਵੀ ਮੈਨੂੰ ਕਹਿੰਦਾ ਗਾ ਉਹ, ਮੰਨਦਾ ਨਹੀਂ ਨਾਲੇ ਹੋਰ।
ਮੈਂ ਤਾਂ ਬਥੇਰਾ ਕਹਿੰਦੀ ਆ, ਮੰਨਦਾ ਵੀ ਉਹ ਮੇਰੀ। ਤੂੰ ਆਪ ਕਹਿ ਸਕਦਾਂਗਾ ਵੀ ਮੈਂ ਤਾਂ ਕਰਾਉਣਾ ਨਹੀਂ।
ਕਈ ਤਾਂ ਤੇਰੇ ਸਾਹਮਣੇ ਤਾਂ ਕਹੀ ਗਏ ਯਾਰ, ਇਦੋਂ ਉੱਤੇ ਹੋਰ ਕੀ ਕਹਿਦਾ ਮੈਂ?
ਕਹੀ ਗਿਆ, ਉਤਲੇ ਮਨੋਂ ਕਹਿਣਾਗਾ।
ਕਹੀ ਤਾਂ ਗਿਆ ਨਾ, ਚੱਲ ਤੇਰੇ ਵਾਂਗ ਹੀ ਸਹੀ ਚ ਉਤਲੇ ਮਨੋਂ ਕਿਹਾ ਹੈਗਾ। ਜਾਂ ਤਾਂ ਐਂ ਕਹਿ ਵੀ ਕਿਹਾ ਨਹੀਂ ਹੈਗਾ, ਤੂੰ ਤਾਂ ਊਂ ਹੀ ਬਸ ਫਿਰ ਹੁਣ ਸਿਰ ਪੈਣੀ ਜਾਂਦੀ ਹੈਗੀ।
ਅੱਛਾ, ਹਜੇ ਮੈਂ ਸਿਰ ਪੈਣੀ ਜਾਂਦੀ ਆ ਹੈ।
ਹਾਂ,
ਗੱਲਾਂ ਦੇਖ ਲੈ ਕਿਹੋ ਜਿਹੀਆਂ ਕਰਦਾਗਾ।
ਤੈਨੂੰ ਤਾਂ ਆਪਦਾ ਉੱਲੂ ਸਿੱਧਾ ਕਰਨ ਦਾ ਬਸ, ਦੂਜਾ ਤਾਂ ਭਾਵੇਂ ਇੱਕ ਸੱਚਾ ਹੋਵੇ ਜਾਂ ਝੂਠਾ ਹੋਵੇ, ਤੈਨੂੰ ਉਹਦੇ ਨਾਲ ਕੋਈ ਫਰਕ ਹੀ ਨਹੀਂ ਪੈਂਦਾ ਹੈਗਾ।
ਸੱਚਾ ਝੂਠਾ ਤਾਂ ਦਿਸ ਹੀ ਜਾਂਦਾ ਹੈ। ਉਹ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਜਾਂ ਜਤਾਉਣ ਦੀ ਲੋੜ ਪਊਗੀ ਵੀ ਸੱਚਾ ਜਾਂ ਝੂਠਾ ਗਾ।
ਕੀ ਦਸੀ ਜਾਂਦਾ ਫਿਰ ਇਹ 'ਚ ਮੇਰਾ ਕੀ ਦੋਸ਼ ਹੈ ਯਾਰ?
ਫਿਰ
ਮੈਂ ਕਿਹਾ ਉਹਨੂੰ ਵੀ ਕੁੜੀ ਦੇਖ ਕੇ ਆ ਜਾਓ ਆ, ਮੈਨੂੰ ਤਾਂ ਐਂ ਵੀ ਨਹੀਂ ਪਤਾ ਵੀ ਲੈ ਕੇ ਕਿੱਥੇ ਜਾਂਦਾ, ਕਹਿੰਦਾ ਦੂਰ ਦੀ ਰਿਸ਼ਤੇਦਾਰੀ, ਮੈਨੂੰ ਤਾਂ ਉੱਥੇ ਜਾ ਕੇ ਪਤਾ ਲੱਗਿਆ ਹੈਗਾ।
ਮੈਨੂੰ ਕਿਹੜਾ ਸੱਜਰਾ ਦੱਸ ਕੇ ਲੈ ਕੇ ਗਿਆ ਨਾਲ?
ਫੇਰ ਤੂੰ ਮੈਨੂੰ ਕਿਉਂ ਕਹੀ ਜਾਂਦੀ ਆ?
ਮੈਨੂੰ ਵੀ ਉੱਥੇ ਜਾ ਕੇ ਬੋਲਦਾ ਗਾ, ਕਹਿੰਦਾ ਕੁੜੀ ਦੇਖਣ ਆਏ ਆਂਗੇ। ਹੈਂ।
ਪਤਾ ਨਹੀਂ ਇਹਦੇ ਕਿੱਧਰੋਂ ਸਿਰ ਨੂੰ ਚੜ੍ਹ ਰਿਹਾ ਹੈਗਾ। ਵਿਆਹ ਮੈਂ ਹਾਂ ਦੇ ਤਾਂ ਇੰਨਾ, ਹੋਰ ਕਿਵੇਂ ਦੇਵਾਂ ਤੇ ਕਚਹਿਰੀਆਂ 'ਚ ਲਿਖ ਕੇ ਦੇਵਾਂ
ਬਸ ਤੂੰ, ਮੈਂ ਤੈਨੂੰ ਕਹਿ ਤਾ ਇੱਕ ਵਾਰੀ ਤੂੰ ਜਵਾਬ ਦੇ ਦੇ, ਠੀਕ ਹੈ ਨਾ? ਜੇ ਹੁਣ ਤੈਨੂੰ ਦੁਬਾਰੇ ਤੈਨੂੰ ਕਹੂਗਾ ਤਾਂ ਕਹਿ ਦੀ ਕਿ ਬਾਈ ਰਾਜੀ ਦੇ ਗੁੱਸੇ ਰਹੇ ਵੀ ਮੈਂ ਵਿਆਹ ਨਹੀਂ ਕਰਾਉਣਾ ਤਾਂ ਨਹੀਂ ਕਰਾਉਣਾ, ਸਿੱਧਾ ਕਹਿ ਦੀ।
ਤੇ ਕਹੀ ਤਾਂ ਜਾਂਦਾ ਗਾ, ਹੋਰ ਇਹਦੇ ਉੱਤੇ ਕੀ ਕਹਿੰਦਾ ਮੈਂ?
ਕਿਉਂਕਿ ਕਹੀ ਜਾਂਦਾ ਸੀ, ਬੁੜਬੁੜ ਕਰੀ ਜਾਂਦਾ ਸੀਗਾ, ਕਹਿੰਦਾ ਇਹ ਤਾਂ ਕਹੀ ਜਾਊਗਾ, ਕਹਿੰਦਾ ਇਹ ਤਾਂ ਨਿਆਣੀ ਮੱਤ ਹੈ ਜੀ,
ਫੇਰ
ਕਹਿੰਦਾ ਇਹਨੂੰ ਪਤਾ ਕਿ ਮੈਨੂੰ ਪਤਾ ਗਾ, ਮੈਂ ਤਾਂ ਬੋਲੀ ਵੀ ਨਹੀਂ ਹੈਗੀ, ਫਿਰ ਮੈਂ ਮੇਰੇ ਗਲ ਪਊਗਾ।
ਚੱਲ ਕੋਈ ਗੱਲ ਨਹੀਂ,
ਬਸ ਜੇ ਤੈਨੂੰ ਹੁਣ ਕਹਿਣ ਲੱਗਾ ਤਾਂ ਕਹਿ ਦੀ ਕਿ ਬਾਈ ਮੇਰੀ ਵਿਆਹ ਦੀ ਚਿੰਤਾ ਕਰਨ ਦੀ ਤੈਨੂੰ ਜ਼ਰੂਰਤ ਨਹੀਂ, ਕਿ ਮੈਂ ਆਪੇ ਕਰਵਾ ਲੂੰ ਜਦੋਂ ਮੇਰਾ ਮਨ ਕਰੇ, ਐਂ ਕਹਿ ਦੀ।
ਕੋਈ ਗੱਲ ਨਹੀਂ, ਕਹਿ ਦੂੰਗਾ ਮੈਂ ਫਿਰ। ਹੁਣ ਛੱਡ ਦੇ ਖਹਿੜਾ।
ਚੰਗਾ ਛੱਡਤਾ ਖੜਾ, ਬਸ ਮੈਂ ਤੈਨੂੰ ਐਂ ਕਹਿੰਦੀ ਵੀ ਕਹਿ ਦੀ ਤੂੰ।
ਕੋਈ ਚਾਹ ਦਾ ਨਹੀਂ, ਪਾਣੀ ਦੇ, ਰੋਟੀ ਦਾ ਨਹੀਂ, ਟੁੱਕ ਦਾ ਨਹੀਂ, ਵਿਆਹ ਨਹੀਂ, ਆਏ ਨਹੀਂ, ਫਲਾਨਾ ਤੇ ਹੋਰ ਹੀ ਗੱਲਾਂ ਕਰੀ ਜਾਊਗੀ।
ਰੋਟੀ ਬਣਾਉਣੀ ਆ, ਰੋਟੀ ਖਾ ਲੈ, ਕੋਈ ਗੱਲ ਨਹੀਂ। ਮੈਂ ਰੋਟੀ ਨੂੰ ਕਹਿਣ ਆਈ ਸੀ।
ਹਲੇ ਕਾਹਨੂੰ ਬਣਾਉਣੀ ਆ, ਹਲੇ ਕਾਹਨੂੰ ਬਣਾਉਣੀ ਆ, ਹਲੇ ਕੀ ਟਾਈਮ ਹੋਇਆ ਹੈਗਾ? ਹੱਥ ਨਹੀਂ ਬਣਾ ਲਈ ਇਕੱਠੀ।
ਭੁੱਖ ਲੱਗੀ ਆ
ਭੁੱਖ ਲੱਗੀ ਆ ਨਾਲੇ ਹੋਰ।
ਕਿ ਹੋਰ ਕਾਸੇ ਦੀ ਭੁੱਖ ਲੱਗੀ ਆ?
ਕਾਸੇ ਦੀ ਨਹੀਂ ਹੈਗੀ ਜਾ।
ਚੱਲ ਮੈਂ ਰੋਟੀ ਬਣਾਉਣੀ ਆ, ਆ ਜਾ ਤਾਂ।
ਚੰਗਾ। ਇਹਨੂੰ ਕਿਵੇਂ ਗਲੋਂ ਲਾਈਏ ਸੱਜਰੀ ਨੂੰ? ਐਂ ਤਾਂ ਫਿਰ ਕੰਮ ਮੈंने ਕਰਨੀ, ਮੈਂ ਕੋਈ ਸਕੀਮ ਪਾਉਣੀ ਪਊ ਭੈਣ ਦੀ। ਮੈਂ ਵੀ ਕਜੀਆ ਕਰ ਲਿਆ ਨੂੰ, ਵਧੀਆ ਪੇਕੇ ਬੈਠੀ ਰਹਿੰਦੀ, ਬੈਠੀ ਰਹਿੰਦੀ, ਜਦੋਂ ਵਿਆਹ ਹੋ ਜਾਂਦਾ ਮਨ ਕਰ ਲਾਂਦਾ, ਉਦੋਂ ਆਪੇ ਕਰ ਲਾਂਦਾ।
ਸੰਕਟ ਮੋਚਨ।
ਹਾਂ ਚਲ ਦੇਖਦੇ ਹਾਂ, ਕੋਈ ਨਹੀਂ।
ਮਨ ਕਾਹਤੋਂ ਖਰਾਬ ਹੋਈ ਜਾਂਦਾ ਮੇਰਾ।
ਕਿੱਧਰ ਗਈ ਯਾਰ?
ਜੱਸ, ਕੀ ਕਰੀ ਜਾਂਦਾ?
ਹਾਂ, ਕੁਛ ਨੀ, ਢੋਲੀ ਚਾਰਜ ਲਾਉਂਦਾ ਸੀ ਸਪਰੇਅ ਵਾਲੀ।
ਅੱਛਾ, ਤੇ ਮੈਨੂੰ ਦਵਾਈ ਦਵਾ ਲਿਆ ਯਾਰ।
ਕਿਉਂ, ਕੀ ਹੋ ਗਿਆ? ਹੁਣ ਤਾਂ ਚੰਗੀ ਭਲੀ ਸੀ।
ਪਤਾ ਨਹੀਂ ਮੇਰਾ ਨਾ ਮਨ ਬਹੁਤ ਖਰਾਬ ਹੋਈ ਜਾਂਦਾ ਤੇ ਜੀ ਜਿਹਾ ਕੱਚਾ ਹੋਈ ਜਾਂਦਾ ਹੈਗਾ ਬਸ, ਤੇ ਨਾਲੇ ਬੱਤ ਜਾਈ ਜਾਂਦੇ ਉਲਟੀ ਵਾਲੇ ਵਾਂਗੂ।
ਮਨ ਕਿਵੇਂ? ਹਟ ਜੂ, ਗਰਮੀ ਕਾਰਨ ਹੁੰਦਾ ਹੋਊ ਯਾਰ। ਤੂੰ 2-4 ਮਿੰਟ ਦੇਖ ਲੈ, ਇੱਥੋਂ ਵੀ ਲੈ ਲਾ ਦਵਾਈ ਦਵਾਈ।
ਯਾਰ ਲੈ ਚੱਲ ਤੂੰ ਡਾਕਟਰ ਕੋਲੇ ਮੈਨੂੰ।
ਚੱਲ ਬਾਗ ਚੱਲਦੇ ਹਾਂ, 5 ਮਿੰਟ ਖੜ ਜਾ, ਢੋਲੀ ਦਾ ਚਾਰਜ ਲਾ ਦਾਂ ਯਾਰ। ਪੈ ਜਾ ਇਤਨੇ ਪਾਣੀ ਪੂਣੀ ਪੀ ਕੇ ਪੈ ਤਾਂ ਜਾ, ਫਿਰ ਆਪਾਂ ਚੱਲਦੇ ਆਂਗੇ। ਠੀਕ ਹੈ, ਪੈ ਜਾ ਫਿਰ, ਇੱਥੇ ਗਰਮੀ 'ਚ ਮੈਂ ਢੋਲੀ ਲਾ ਦਾਂ ਚਾਰਜ।
ਚੱਲ ਠੀਕ ਹੈ।
ਇਹਨੂੰ ਬੱਤ ਕਾਹਦੇ ਆਉਣ ਲੱਗ ਗਏ ਯਾਰ? ਗਰਮੀ ਤਾਂ ਸਮਝੋਂ ਬਾਹਰ ਹੋ ਗਿਆ ਕੰਮ ਯਾਰ, ਕੀ ਚੱਕਰ ਪੈ ਗਿਆ? ਉਹਦੇ ਹੋਰ ਹੀ ਤਾਂ ਨਹੀਂ ਕੰਮ ਹੋ ਗਿਆ। ਦੇਖਦੇ ਹਾਂ, ਚੱਲ ਪੁੱਛ ਕਰਨੀ ਪਊਗੀ, ਹੋਰ ਟੈਨਸ਼ਨ ਖੜੀ ਹੋ ਗਈ ਯਾਰ।
ਹੁਣ ਪੈ ਗਈ ਆ ਕੇ ਹੈਂ?
ਉਹੀ ਪੈ ਗਈ ਸੀ।
ਅੱਛਾ, ਕੀ ਕਹਿੰਦਾ ਡਾਕਟਰ ਹੱਚਾ, ਕੀ ਕਿਹਾ ਸੀਗਾ ਉਹਨੇ?
ਡਾਕਟਰ ਨੇ ਤਾਂ ਕੁਛ ਨਹੀਂ ਕਿਹਾ।
ਕੁਛ ਤਾਂ ਕਹੀ ਹੋਊਗਾ। ਫਿਰ ਮੈਨੂੰ ਬਾਹਰ ਕਿਉਂ ਭੇਜਿਆ ਸੀਗਾ ਬਈ? ਦਵਾਈ ਦੇ ਦਿੰਦਾ ਜੇ ਬਿਮਾਰ ਸੀ।
ਅੱਛਾ, ਤੈਨੂੰ ਬਾਹਰ ਕਿਉਂ ਭੇਜਿਆ ਵੀ ਹੈਂ? 100 ਪਰਸਨਲ ਹੀ ਹੁੰਦੇ, ਡਾਕਟਰ ਨਹੀਂ ਦੱਸਦੇ ਹੁੰਦੇ ਕਿ ਬੰਦਿਆਂ ਦੇ ਸਾਹਮਣੇ।
ਫੇਰ ਵੀ ਦੱਸ ਯਾਰ, ਦੱਸ।
ਮੈਂ ਪ੍ਰੈਗਨੈਂਟ ਹਾਂ।
ਪ੍ਰੈਗਨੈਂਟ ਆ? ਦੁਬਾਰੇ ਦੱਸੀ।
ਮੈਂ ਪ੍ਰੈਗਨੈਂਟ ਹਾਂ।
ਹੱਦ ਹੋ ਗਈ ਯਾਰ।
ਕਿਉਂ? ਕਹਿੰਦਾ ਹੱਦ ਹੋ ਗਈ, ਦੇਖ ਲੈ। ਚੰਗਾ ਹੁਣ ਬਾਹਲਾ ਸੋਚ ਨਾ।
ਕਿਉਂ?
ਮੇਰਾ ਖੱਟਾ ਮਿੱਠਾ ਖਾਣ ਨੂੰ ਜੀ ਕਰੀ ਜਾਂਦਾ, ਕੁਛ ਖਾਣ ਨੂੰ ਲਿਆ ਦੇ।
ਮੈਂ ਹੁਣ ਤੈਨੂੰ ਕੀ ਲਿਆ ਦਾਂ?
ਲਿਆ ਦੇ, ਖੱਟੀ ਚੀਜ਼ ਲਿਆ ਕੇ ਦੇ, ਕੁਛ ਵੀ ਲਿਆ ਦੇ, ਖੱਟੇ ਖੱਟੇ ਜੀ ਕਰੀ ਜਾਂਦਾ ਮੇਰਾ ਖਾਣ ਨੂੰ। ਇੱਕ ਤਾਂ ਇਮਲੀ ਲਿਆ ਦੇ ਪਹਿਲਾਂ ਤਾਂ, ਬਾਅਦ ਚੋਂ ਸੰਤਰੇ ਲਿਆ ਦੇ, ਖੱਟੇ ਖੱਟੇ ਲਈ, ਮਿੱਠੇ ਨਾ ਲਈ।
ਹੂੰ। ਅੱਛਾ, ਚੱਲ ਕੋਈ ਗੱਲ ਨਹੀਂ, ਲਿਆ ਦਾਂ ਮੈਂ। ਤੂੰ ਕਿ
ਹਾਂ, ਸੋਚਾਂ ਜਿਹਾ ਤਾਂ ਕਾਹਦਾ ਪੈ ਰਿਹਾ?
ਨਹੀਂ ਬਸ, ਮੈਂ ਕੀ ਸੋਚਣਾ ਗਾ।
ਫਿਰ ਇੰਨਾ ਕਾਹਤੋਂ ਖਿਝ ਕੇ ਬੋਲਦਾ?
ਚੱਲ ਕੋਈ ਗੱਲ ਨਹੀਂ, ਮੈਂ ਲਿਆ ਦਾਂ ਯਾਰ। ਯਾਰ ਕੀ ਚੱਕਰ ਆ ਯਾਰ, ਪ੍ਰੈਗਨੈਂਟ ਆ ਊਂ ਕਹਿੰਦੀ ਮੈਂ ਵੱਡੇ ਨਾਲ ਸੌਂਦੀ ਨਹੀਂ ਹੈਗੀ, ਉਹਦਾ ਟੱਚ ਵੀ ਨਹੀਂ ਕੀਤਾ। ਚੱਕਰ ਮੈਨੂੰ ਕੋਈ ਸਮਝ 'ਚ ਨਹੀਂ ਪਿਆ ਹੈਗਾ। ਕਿਤੇ ਰਾਜ ਨਾਲ ਤਾਂ ਨਹੀਂ ਯਾਰ ਤੇ ਉਹਨਾਂ ਗੱਲਬਾਤ ਕਰ ਲਈ ਹੋਵੇ। ਫਿਰ ਇਹ ਹੋ ਕਿਵੇਂ ਗਿਆ ਯਾਰ, ਅੱਜ ਤੱਕ ਤਾਂ ਹੋਇਆ ਨਹੀਂ। ਰਾਜ ਨੂੰ ਪੁੱਛੀਏ ਨਾ, ਚਾਹ ਪੁੱਛੀਏ ਵੱਡੇ ਨੂੰ ਕਿਸ ਹਿਸਾਬ ਨਾਲ। ਦੇਖ ਤਾਂ ਲਈ ਵੀ ਚੱਲੀ ਕੀ ਜਾਂਦਾ ਯਾਰ, ਤੇ ਆਪਾਂ ਵਿੱਚੋਂ ਵਿੱਚ ਮੜੀ ਜਾਈਏ। ਚੱਲ ਦੇਖਦੇ ਹਾਂ।
ਚੱਲ ਭਾਂਡੇ ਧੋਤੇ ਗਏ, ਕੰਮ ਨਿਬੜ ਗਿਆ ਹੁਣ। ਨਹੀਂ ਮੁੜ ਕੇ ਸਾਰਾ ਦਿਨ ਇੱਥੇ ਪਏ ਰਹਿੰਦੇ ਹੈਗੇ। ਲੈ ਮੰਮੀ ਆ ਗਈ।
ਭਾਂਡੇ ਮਾਂਜਦੀ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਠੀਕ ਹੈ ਸਨ?
ਹਾਂ ਵਧੀਆ। ਖੜ ਜਾ ਮੰਮੀ, ਉਰੀ ਬਹਿ ਜਾ ਤੂੰ ਕੁਰਸੀ ਤੇ ਕੇਰਾਂ। ਮੈਂ ਭਾਂਡੇ, ਹਾਂ ਬਸ ਆ ਭਾਂਡੇ ਚੱਕਦਾ, ਬਹਿ ਜਾ, ਫਿਰ ਚੱਲਦੀਆਂ ਆਪਾਂ ਅੰਦਰ।
ਕਰ ਲਿਆ ਕੰਮ?
ਮੈਂ ਕਿਹਾ ਨਾ ਧੁੱਪ ਜੀ ਬਾਹਲੀ ਹੋ ਜਾਂਦੀ ਹੈਗੀ, ਮੈਂ ਕਿਹਾ ਚੱਲ ਕੇਰਾਂ ਮੈਂ ਭਾਂਡੇ ਮਾਂਜਦਾ, ਨਿਬੜ ਜੂ ਕੰਮ ਸਾਰਾ।
ਹੋਰ
ਹੋਰ ਠੀਕ ਹੈ?
ਠੀਕ ਆ, ਵਧੀਆ। ਜੱਸ ਹੋਰੀ?
ਜੱਸ ਤਾਂ ਇੱਥੇ ਹੀ ਸੀਗਾ, ਬਾਹਰ ਹੋਊਗਾ, ਪਾਲਾ ਹੈ ਨੀ ਗਾ, ਤੈਨੂੰ ਪਤਾ ਹੀ ਆ ਉਹ ਤਾਂ ਘਰੇ ਕਿੱਥੋਂ ਖੜਦਾ ਹਨਾ।
ਹੋਰ ਰੋਟੀ ਖਾ ਗਿਆ?
ਰੋਟੀ ਖਾ ਗਏ ਸੀਗੇ, ਹੁਣ ਰੋਟੀ ਵਾਲੇ ਭਾਂਡੇ ਸੀਗੇ, ਮੈਂ ਕਿਹਾ ਚੱਲ ਮੈਂ ਮਾਂਜ ਹੀ ਦੇਵਾਂ। ਹੋਰ ਕੀਪੂ ਨੀ ਆਇਆ?
ਨਾ, ਆਇਆ ਨਹੀਂ ਹੈਗਾ। ਉਹ ਕਹਿੰਦਾ ਮੈਂ ਫੇਰ ਦੇਖ ਲੂ ਕਿਤੇ ਧੁੱਪ ਜੀ ਆ ਕਹਿੰਦਾ।
ਅੱਛਾ। ਹਾਂ ਖੈਰ ਧੁੱਪ ਵੀ ਬਾਹਲੀ ਹੋ ਰਹੀ ਆ ਹਨਾ। ਮੈਂ ਕਿਹਾ ਚੱਲ ਕੰਮ ਨਿਬੇੜ ਦਵਾਂ, ਆਹੀ ਰਹਿ ਗਏ ਸੀ ਭਾਂਡੇ ਦੋ ਕੁ।
ਹੋਰ ਖੜੀ ਆ।
ਅੰਦਰ ਚੱਲਦੇ ਆਂਗੇ, ਗਰਮੀ ਵੀ ਬਾਹਲੀ ਹੋ ਰਹੀ ਹੈਗੀ।
ਹੋਰ ਸਾਰਾ ਦਿਨ ਨਿਬੜਦੀ ਨੀ ਬੁੜੀ ਦੇ ਕੰਮ ਤਾਂ।
ਹੋਰ ਕੀ ਹੈ, ਉਹ ਇੰਨਾ ਕੁ ਚੰਗਾ ਗਾ, ਚੱਲ ਘਰੇ ਚੱਕ ਧਰ ਦੋਨੇ ਭਾਈ ਇਹ ਕਰਵਾ ਦਿੰਦੇ ਹੈਗੇ ਮੇਰੇ ਨਾਲ।
ਚੱਲ ਵਧੀਆ।
ਹੋਰ ਚੱਲ ਆ ਜਾ ਮਾਂ, ਅੰਦਰ ਹੀ ਆ ਜਾ, ਨਾਲੇ ਮੈਂ ਭਾਂਡੇ ਧਰ ਦੂੰਗੀ ਉੱਧਰ। ਆ ਜਾ ਮਾਂ, ਅੰਦਰ ਹੀ ਆ ਜਾ। ਲੈ ਤੂੰ ਬੈਠ, ਮੈਂ ਪਾਣੀ ਲਿਆਉਣੀ ਆ।
ਬਸ ਪਾਣੀ ਪੀ ਕੇ ਆਈ ਸੀ, ਫੇਰ ਲੈ ਆਉਂਦੀ।
ਕੋਈ ਨਾ ਕੋਈ ਨਾ,
ਦੇਖ ਲਾ ਕਦੀ। ਚਲੋ ਕਿੱਧਰ ਵਗ ਗਿਆ ਪਾਲਾ? ਇੱਥੇ ਆ ਜਾਣਗੇ ਜੱਸ ਹੋਰੀ ਵੀ, ਬਾਹਰ ਗਏ ਹੋਣਗੇ ਕਿਤੇ।
ਆ ਲੈ ਮਾਂ। ਹੋਰ ਸੁਣਾਵਾਂ, ਠੀਕ ਠਾਕ ਆ?
ਠੀਕ ਆ, ਵਧੀਆ, ਤੂੰ ਦੱਸ।
ਵਧੀਆ ਬਸ, ਮੇਰਾ ਟਾਈਮ ਪਾਸ ਹੋਈ ਜਾਂਦਾ।
ਹੁਣ ਠੀਕ ਰਹਿੰਦੇ ਨੇ ਸਾਰੇ?
ਹਾਂ ਮਾਂ ਠੀਕ ਆ, ਵਧੀਆ।
ਹੁਣ ਤਾਂ ਨੀ ਬੋਲਦਾ ਪਾਲਾ?
ਨਾ ਹੁਣ ਨੀ ਬੋਲਦਾ ਹੈਗਾ।
ਚੱਲ ਵਧੀਆ, ਸੁਧਰ ਜੂਗਾ।
ਹੁਣ ਤਾਂ ਧਿਆਨ ਰੱਖਦੇ ਆ ਪੂਰਾ ਪੂਰਾ ਮੇਰਾ ਵੀ।
ਦਾਰੂ ਦੂਰੂ?
ਨਾ ਦਾਰੂ ਤਾਂ ਪੀਂਦਾ ਨੀ ਹੁਣ।
ਚੱਲ ਵਧੀਆ, ਸੁਧਰ ਗਿਆ।
ਹੁਣ ਪਰਿਵਾਰ ਅੱਗੇ ਵਧਣ ਵਾਲਾ ਗਾ ਮਾਂ, ਨਾਲੇ ਤੂੰ ਨਾਨੀ ਬਣਨ ਵਾਲੀ ਆ।
ਚੱਲ ਵਧੀਆ।
ਹੋਰ ਮੈਂ ਪ੍ਰੈਗਨੈਂਟ ਆਂਗੀ।
ਚੱਲ ਚੱਲ ਵਧੀਆ ਭਾਈ, ਛੋਕਰਾ।
ਹੋਰ ਹੁਣ ਤਾਂ ਪਰਿਵਾਰ ਅੱਗੇ ਵਧਣ ਵਾਲਾ ਗਾ, ਹੁਣ ਤਾਂ ਆਪੇ ਦੋਨੇ ਭਾਈ ਸੁਧਰ ਗਏ, ਕੋਈ ਆਸ ਤਾਂ ਨਹੀਂ।
ਚੱਲ ਸਿਆਣੇ ਹੋ ਜਾਣਗੇ ਪੁੱਤ।
ਹੂੰ।
ਐ ਸਦੋਂ ਤਾਂ ਨੀ ਬੰਦਾ ਹੋ ਜਾ ਰਹਿੰਦਾ। ਹੂੰ।
ਹੋਰ ਮੈਨੂੰ ਤਾਂ ਬਾਹਲੀ ਟੈਨਸ਼ਨ ਰਹਿੰਦੀ ਸੀ ਵੀ ਚੱਲ ਇੱਕ ਜਵਾਕ ਹੋ ਜੇ ਹਨਾ।
ਹੋਰ
ਹੋਰ ਚੱਲ ਹੁਣ ਇੰਨਾ ਕੁ।
ਖੇਡ ਲੱਗਿਆ ਰਹਿੰਦਾ ਜਵਾਕ, ਨਾਲੇ ਇਹ ਖੇਡ ਲੱਗੇ ਰਹਿਣਗੇ, ਨਾਲੇ ਤੂੰ ਖੇਡ ਲੱਗੀ ਰਹੇਂਗੀ।
ਹੋਰ ਹੁਣ ਤਾਂ ਜਿੱਦੇ ਦਾ ਪਤਾ ਲੱਗਿਆ ਗਾ ਇਹਨਾਂ ਨੂੰ ਵੀ ਹਾਂ ਚੱਲ ਵੀ ਖੁਸ਼ੀ ਆਉਣ ਵਾਲੀ ਹੈਗੀ ਘਰੇ, ਹੁਣ ਤਾਂ ਦੋਨੇ ਭਾਈ ਵਧੀਆ ਰਹਿੰਦੇ ਨੇ ਗੇ, ਪੂਰਾ ਧਿਆਨ ਰੱਖਦੇ ਆ ਮੇਰਾ।
ਚੱਲ ਵਧੀਆ।
ਹੋਰ ਪਾਲੇ ਦੇ ਤਾਂ ਧਰਤੀ ਤੇ ਪੈਰ ਨਹੀਂ ਲੱਗਦੇ।
ਅੱਛਾ, ਚਾਅ ਚੜ ਗਿਆ।
ਕਿਉਂ ਤਾਂ ਚਾਅ ਵਾਲਾ ਚੜਿਆ ਹੈ।
ਚੱਲ ਵਧੀਆ।
ਕਿਉਂ ਕਿੱਥੇ ਤਾਂ ਐਂ ਜਿਹਾ ਲੱਗਾ ਰਹਿੰਦਾ ਸੀਗਾ ਵੀ ਆਉਂਦਾ ਆ ਕੇ ਬਸ ਬਹਿ ਗਿਆ ਚੁੱਪ ਕਰਕੇ ਬਹਿ ਰਬਾ ਗਿਆ, ਸੁੰਨਾ ਸੁੰਨਾ ਜਿਹਾ, ਵੀ ਹੁਣ ਉਹਨੂੰ ਐਂ ਜਿਹਾ ਹੋ ਰਿਹਾ ਵੀ ਚੱਲ ਮੈਨੂੰ ਵੀ ਕੋਈ ਡੈਡੀ ਕਹੂਗਾ।
ਸੁੰਨਾ ਸੁੰਨਾ ਜਿਹਾ ਘਰ ਲੱਗਦਾ।
ਹੈਂ, ਸਾਰਾ ਦਿਨ ਆਪਦਾ ਖੇਡ ਲੱਗੂਗਾ ਲੋਕਾਂ ਦੇ।
ਤੇ ਹੋਰ ਨਾ ਦੂਜਾ ਭੈਣ ਭਾਈ ਵੀ ਦੇਖਣ ਵਾਲਾ ਕਹਿ ਦਿੰਦਾ ਹਰੇਕ ਵੀ ਭਾਈ ਇਹਦੇ ਜਵਾਕ ਨਹੀਂ ਹੋਇਆ।
ਹਾਂ।
ਹੂੰ।
ਹੋਰ ਚੱਲ ਰੱਬ ਨੇ ਇੰਨੇ ਸਾਲਾਂ ਬਾਅਦ ਸੁਣ ਲਈ ਵਧੀਆ।
ਹੋਰ ਚਾਹੇ ਧੀ ਹੋ ਜੇ ਚਾਹੇ ਪੁੱਤ ਹੋ ਜੇ, ਕੁਛ ਨਹੀਂ ਹੁੰਦਾ ਬਈ।
ਹਾਂ ਧੀ ਆ ਪੁੱਤ ਹੈਗਾ ਹਨਾ।
ਹੋਰ
ਚਲੋ ਮੈਂ ਤਾਂ ਕੁੱਖੋਂ ਫੁੱਟੂਗੀ।
ਹੋਰ ਆ ਜਾਣਗੇ ਦੁਪਹਿਰੇ ਤਾਂ।
ਹਾਂ, ਆ ਜਾਂਦਾ ਹੁੰਦਾ ਹੈਗਾ ਜੱਸ ਤਾਂ ਇੱਥੇ ਹੀ ਹੋਊਗਾ, ਬਾਹਰ ਹੀ ਹੋਊਗਾ, ਆ ਜਾਊਗਾ ਤਾਂ ਇੱਧਰ ਦੁਕਾਨ ਦਕੂਨ ਤੇ ਵਗ ਜਾਂਦਾ ਕਈ ਵਾਰੀ।
ਚੱਲ ਮੈਂ ਪਾਲੇ ਆਈ ਤੇ ਜਾਊਂਗੀ।
ਹਾਂ, ਊਂ ਤਾਂ ਆ ਜਾਂਦਾ, ਪਾਲਾ ਵੀ ਆਊਗਾ ਕਿਉਂਕਿ ਧੁੱਪ ਹੋ ਜਾਂਦੀ ਹੈ ਨਾ, 11-12 ਵਜੇ ਤੱਕ ਹੀ ਜਾਂਦਾ ਗਾ ਬਾਹਰ, ਉਹ ਤੋਂ ਬਾਅਦ ਆ ਜਾਂਦਾ ਘਰੇ ਫਿਰ।
ਹੋਰ ਗਰਮੀ ਬਾਹਲੀ ਹੈ ਇੱਕ ਤਾਂ।
ਗਰਮੀ ਵਾਲੀ ਆ ਹੋਰ।
ਮੈਂ ਆਖਿਆ ਮੈਂ ਜਾਇਆ, ਮੈਂ ਭੱਜ ਕੇ ਸੋਨੀ ਦਾ ਪਤਾ ਸੁਤਾ ਲਿਆ ਮੈਂ ਮਿਲਿਆ ਵਾਂ।
ਹੋਰ ਅੱਗੇ ਕਹੀ ਜਾਂਦਾ ਸੀ, ਕਹਿੰਦਾ ਫੋਨ ਨਹੀਂ ਲਾਇਆ ਹੈਗਾ। ਮੈਂ ਆਖਾਂ, ਮੈਂ ਕਿਹਾ ਲਾਇਆ ਸੀ ਫੋਨ, ਮੈਂ ਕਿਹਾ ਮੈਂ ਕਿਹਾ ਹੈਗਾ, ਮੰਮੀ ਕਹਿੰਦੀ ਸੀ ਟਾਈਮ ਕੱਢ ਕੇ ਆਊਂਗੀ। ਮੈਂ ਕਿਹਾ ਆਉਣਗੇ, ਮੈਂ ਕਿਹਾ ਆਏ ਨਹੀਂ ਹੈਗੇ।
ਫਿਰ ਨਰਮਾ ਨੁਰਮਾ ਗੁੱਡਣ ਲੱਗ ਜਾਣਗੇ, ਜੀਰੀਆਂ ਦਾ ਕੰਮ ਚੱਲ ਪਊਗਾ।
ਹੋਰ।
ਐਂ ਜੇ ਹੋ ਜਾਊਗਾ।
ਹੋਰ ਚਾਚੀ?
ਠੀਕ ਆ ਬਈ।
ਕਿਵੇਂ ਜੇ ਬੈਠੀ ਆ?
ਊਂ ਹੀ ਬਹਿ ਗਈ ਕੰਮ ਕਰਕੇ।
ਅੱਛਾ।
ਗਰਮੀ ਵਾਲੀ ਆ, ਤੈਨੂੰ ਪਤਾ ਹੀ ਹੈ।
ਮੈਂ ਤਾਂ ਤੇਰੇ ਕੋਲੇ ਕੰਮ ਆਇਆ ਸੀਗਾ, ਮੈਂ ਕਿਹਾ ਜੱਸ ਨੂੰ ਰਿਸ਼ਤਾ ਕਰਾ ਦੇ।
ਕਰਾ ਦਾਂਗੇ ਕੋਈ ਆ ਗਿਆ ਹਿਸਾਬ ਚ।
ਹੋਰ ਆਪਦਾ ਕਿਹੜਾ ਕੋਈ ਵਿਚੋਲਪਣੇ ਦਾ ਉਹ ਹੁੰਦਾ ਗਾ, ਉਹ ਆਦਾ ਉਹ ਕਰਦੀ, ਤੈਨੂੰ ਤਾਂ ਐ ਭੇਤ ਗਾ, ਕਰਾਉਂਦੀ ਕਰਾਉਂਦੀ ਰਹਿਣੀ ਆ।
ਹਜੇ ਤਾਂ ਕੋਈ ਹੈ ਹੀ ਨਹੀਂ ਬਈ ਨਿਗਾਹ ਚ। ਚੱਲ ਕੋਈ ਨੀ, ਮੈਂ ਤਾਂ ਵਾਧੂ ਕਰਾਏ ਨਾ।
ਹੋਰ।
ਹਜੇ ਤਾਂ ਕੋਈ ਹੈ ਨਹੀਂ ਗੇਟ ਚ, ਕਿੱਦੇ ਕੋਈ ਆ ਗਿਆ ਦੱਸ ਦੂੰ। ਕੋਈ ਗੱਲ ਨਹੀਂ, ਧਿਆਨ ਚ ਰੱਖ ਲੂੰ।
ਚੱਲ। ਆਹੋ, ਰੱਖੀ ਧਿਆਨ ਚ।
ਹਾਂ, ਕੋਈ ਨੀ।
ਹੋਰ ਕੋਈ ਠੀਕ ਹੈ ਫਿਰ ਹੋਰ ਸਾਰੇ?
ਹਾਂ, ਵਧੀਆ। ਕਰ ਲੈ ਵੀ ਵੀਰਾ।
ਚਲੋ। ਹਾਂ ਮੇਰੇ ਤੋਂ।
ਚੱਲ ਚੰਗਾ। ਸੋਨੀ ਠੀਕ ਆ?
ਹਾਂ, ਠੀਕ ਹੈ ਸੋਨੀ। ਹਾਂ ਹਾਂ।
ਉਗਰੇ?
ਹਾਂ, ਵਧੀਆ ਉੱਗਰਿਆ।
ਚੱਲ ਚੰਗਾ।
ਬਸ ਕੋਈ ਬੜੇਵੇਂ ਬੜੂਮੇ ਜਿਹੇ ਰਹਿੰਦੇ ਲਾਉਣ ਵਾਲੇ।
ਲਾਇਓ ਭਈ ਫਿਰ ਪਾਣੀ ਲਾ ਆਂਦੇ।
ਉਹ ਲਾ ਤਾ ਪਾਣੀ।
ਲਾ ਤਾ? ਕੱਸੀ ਦਾ ਲਾਇਆ?
ਹਾਂ।
ਚੱਲ ਵਧੀਆ, ਹੋਰੇ ਲੱਗ ਜਾਣਗੇ।
ਹੋਰ
ਆ ਮੀਂਹ ਜਿਹੇ ਨੇ ਕੰਮ ਖਰਾਬ ਕਰਤਾ।
ਹੋਰ ਮੈਂ ਸਵੇਰੇ ਉਰੇ ਲਾਉਣੇ ਆ।
ਜੱਸ ਬਾਗ ਜੂ ਨਾਲ ਫਿਰ ਲਵਾਇਆ ਉਹ।
ਪੁੱਛੂਗਾ ਉਹਨੂੰ ਮੈਂ ਤੜਕੇ।
ਠੰਡੇ ਠੰਡੇ ਲਾਏ।
ਹੋਰ ਫਿਰ ਪਰਸੋਂ ਤਾਂ ਵੋਟਾਂ ਨਾ।
ਪਰਸੋਂ ਦਾ ਵੋਟਾਂ ਮੈਂ ਕਿਹਾ, ਹਾਂ ਮੈਂ ਕਹਿੰਦੀ ਕੱਲ ਕੱਲ ਦਿਨ ਹੀ ਆ।
ਹੋਰ ਸਵੇਰੇ ਹੋਰ ਮੈਂ ਤੜਕੇ ਠੰਡੇ ਠੰਡੇ ਜਾ ਕੇ ਲਾ ਯਾਰ ਫਿਰ ਠੀਕ ਆ ਜੀ।
ਠੰਡੇ ਠੰਡੇ ਵਗ ਜਾਓ ਤੜਕੇ ਸੁਨੇਹਾ। ਕੋਈ ਨੀ।
ਕਰ ਲਾ ਦਾ ਰੋਟੀ ਟੁੱਕ ਦਾ।
ਕੋਈ ਹੋਰ ਕਰਦੀ ਆ ਮੈਂ ਵੀ ਕੋਈ ਕੰਮ।
ਹੋਰ।
ਚੰਗਾ। ਪੈ ਗਈ ਸੋਨੀ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਹਾਂ, ਵਧੀਆ, ਠੀਕ ਠਾਕ, ਤੁਸੀਂ ਦੱਸੋ?
ਪਈ ਆ, ਕੰਮ ਕਰ ਲਈ?
ਬਸ ਕੰਮ ਨਿਬੇੜ ਕੇ ਵਿਹਲੀ ਸੀਗੀ, ਪੈ ਗਈ ਮੈਂ ਕਿਹਾ।
ਅੱਛਾ।
ਹੋਰ ਪਾਣੀ ਲੈ ਕੇ ਦੇਵਾਂ?
ਹੋਰ ਵਧੀਆ? ਨਾ, ਹੁਣੀ ਪੀ ਕੇ ਆਈ ਆ ਪਾਣੀ ਇੱਥੇ।
ਅੱਛਾ, ਹੋਰ ਠੀਕ ਠਾਕ ਆ?
ਵਧੀਆ, ਤੂੰ ਸੁਣਾ, ਹੋਰ ਪਾਲੇ ਵਗੇ ਠੀਕ ਆ ਸਾਰੇ?
ਚਲੋ। ਹਾਂ, ਕਿਵੇਂ ਗੇੜਾ ਮਾਰ ਲਿਆ ਅੱਜ?
ਚੱਲ। ਗੇੜਾ ਤਾਂ ਮਹਾ ਉਹਦੀ ਜੱਸ ਨੂੰ ਰਿਸ਼ਤਾ ਕਰਾਉਂਦੇ ਸੀਗੇ, ਕੁੜੀ ਦਾ ਰਿਸ਼ਤਾ ਰਿਹਾ ਵਧੀਆ।
ਰਿਸ਼ਤਾ?
ਹਾਂ।
ਤੇ ਮੈਂ ਕਿਹਾ ਤਾਂ ਹੈਗਾ ਸੀਗਾ, ਪਹਿਲਾਂ ਵੀ ਤੁਹਾਡੇ ਕੋਲ ਗੱਲ ਕਰੀ ਸੀਗੀ ਵੀ ਰਿਸ਼ਤਾ ਲੈਣਾ ਹੀ ਨਹੀਂ ਹੈਗਾ ਹਜੇ।
ਤੈਂ ਤਾਂ ਕਰੀ ਸੀ, ਪਾਲਾ ਕਹਿ ਕੇ ਰੋਜ਼ ਵੀ ਉਹਨੂੰ ਰਿਸ਼ਤਾ ਕਰਾਵਾ ਸੀ, ਕਹਿੰਦਾ ਮੇਰੇ ਵਾਂਗੂ ਫਿਰ ਉਮਰ ਟੱਪ ਜੂ ਮੇਰੇ ਭਰਾ ਦੀ, ਫਿਰ ਔਖਾ ਹੋ ਜੂ।
ਪਾਲਾ ਕਦੋਂ ਵਗ ਗਿਆ ਤੇਰੇ ਕੋਲੇ?
ਪਾਲਾ ਗਿਆ ਸੀ ਮੇਰੇ ਕੋਲੇ ਪਰਸੋਂ।
ਉਹੀ ਤੁਰਿਆ ਫਿਰਦਾ ਗਾ, ਤੇਰੇ ਨਾਲ ਮੈਂ ਕਿੰਨੇ ਵਾਰੀ ਸਮਝਾਇਆ ਹੈਗਾ ਵੀ ਬਸ ਹਜੇ ਕਰਵਾਉਣਾ ਨਹੀਂ ਹੈਗਾ, ਰਹਿਣਾ ਨਹੀਂ।
ਤੇ ਫਿਰ ਤੈਨੂੰ ਫਿਰ ਉਹ ਵਿਆਹੁਣਾ ਨਹੀਂ ਹੋਣਾ ਜੇ ਤੈਨੂੰ ਵੀ ਟਿੱਕਾ, ਤੂੰ ਪਾਲੇ ਦੀ ਘਰ ਵਾਲੀ, ਉਹ ਆਪਦਾ ਆਪੇ ਹੋ ਜੂ ਉਹ ਟਾਈਮ ਸਿਰ।
ਉਹ ਤਾਂ ਚੱਲ ਗੱਲ ਵੱਖਰੀ ਹੈਗੀ, ਮੈਂ ਪਾਲੇ ਦੇ ਘਰ ਵਾਲੀ ਹੈਗੀ, ਮੇਰਾ ਦਿਓਰ ਹੈਗਾ, ਚੱਲ ਕੋਈ ਗੱਲ ਨਹੀਂ ਫਿਰ ਕਰਵਾ ਦਾਂਗੇ, ਹਜੇ ਏਡੀ ਕੀ ਕਾਹਲੀ ਹੈਗੀ ਰਿਸ਼ਤੇ ਨੂੰ।
ਹਾਂ, ਕਾਹਲੀ ਤਾਂ ਆਇਆ, ਫਿਰ ਵਧੀਆ ਰਿਸ਼ਤਾ ਆ ਰਿਹਾ ਸੀ, ਮੈਂ ਕਿਹਾ ਚੱਲ ਆਪਾਂ ਦੇ ਭਾਈ ਚੁੱਲ੍ਹਿਆਂ ਦੇ ਹੋ ਜਾਣਗੇ, ਫਿਰ ਅੱਗੇ ਵਾਂਗੂ ਉਹਦੀ ਇਹਦੀ ਬੱਤ ਟੱਪ ਜੂ, ਪਹਿਲਾਂ ਉਹਨੂੰ ਮਸਾਂ ਕਰਾਇਆ ਹੈਗਾ।
ਕਿਧਰੇ ਨੀ ਉਮਰ ਟੱਪਦੀ, ਕਿੱਡੀ ਕੁ ਉਮਰ ਹੈਗੀ ਇਹਦੀ।
ਉਹੀ ਲੱਗਦਾ ਹੁੰਦਾ ਹੈਗਾ।
ਲੱਗ ਜਾਣ ਦੇ ਕਿਸੇ ਕਿੱਤੇ ਕੋਈ ਨੌਕਰੀ ਨੂਕਰੀ ਤੇ ਲੱਗ ਜਾਣ ਦੇ ਇਹਨੂੰ, ਫੇਰ ਹੋ ਜਾਊਗਾ ਰਿਸ਼ਤਾ। ਪਾਲੇ ਦੇ ਤਾਂ ਊਂ ਹੀ ਪਤਾ ਨੀ ਪੈਰਾਂ ਥੱਲੇ ਅੱਗ ਮੱਚਦੀ ਰਹਿੰਦੀ ਆ, ਪਤਾ ਨੀ ਕੀ ਇਹਨੂੰ ਤਾਂ ਐਂ ਹੋਇਆ ਪਿਆ ਵੀ ਕੇਰਾਂ ਵਿਆਹਿਆ ਜਾਵੇ, ਵਿਆਹਿਆ ਜਾਵੇ।
ਹੋਰ ਕਦੋਂ ਜਾਂਦਾ ਉਹਦੀ ਕਹਿੰਦਾ ਹੁੰਦਾ ਚਾਚੀ ਸਾਹ ਕਰਾਵਾ।
ਬਸ ਤੂੰ ਨਾ ਚੁੱਪ ਕਰਕੇ ਜਵਾਬ ਦੇ ਦੀ ਕਿ ਭਾਈ ਮੇਰੇ ਕੋਲ ਤਾਂ ਕੋਈ ਰਿਸ਼ਤਾ ਹੀ ਨਹੀਂ ਹੈਗਾ, ਸਿੱਧਾ ਕਹਿ ਦੀ।
ਅੱਛਾ, ਫਿਰ ਮੈਂ ਤਾਂ ਕਹਿੰਦੀ ਲੈ ਲਓ, ਚੰਗੇ ਰਹੋਗੇ,
ਨਹੀਂ ਰਿਸ਼ਤਾ ਹਜੇ ਲੈਣਾ ਹੀ ਨਹੀਂ ਹੈਗਾ, ਤੂੰ ਜਦੋਂ ਕਹਿ ਤਾ ਤੈਨੂੰ ਵੀ ਹਜੇ ਲੈਣਾ ਨਹੀਂ ਹੈਗਾ ਰਿਸ਼ਤਾ, ਹਜੇ ਕੋਈ ਲੋੜ ਨਹੀਂ ਇਹਦੇ ਰਿਸ਼ਤੇ ਦੀ, ਕੋਈ ਗੱਲ ਨਹੀਂ ਲੈ ਲਾਂਗੇ, ਮੈਂ ਆਪੇ ਦੱਸ ਦੂੰਗੀ ਤੁਹਾਨੂੰ।
ਤੈਨੂੰ ਸੁੱਖ ਹੋ ਜੂ।
ਕੋਈ ਗੱਲ ਨਹੀਂ ਮੈਨੂੰ ਸੁੱਖ ਹੋ ਜਾਊਗਾ, ਮੈਂ ਕਿਹੜਾ ਕੋਈ ਔਖੀ ਹੈਗੀ, ਮੈਂ ਆਪੇ ਸਾਂਭ ਲੂੰਗੀ ਘਰ ਬਾਰ।
ਚੱਲ ਫਿਰ ਤੇਰੀ ਮਰਜ਼ੀ ਹੈ ਬਈ।
ਹੋਰ
ਆਏ ਸੀ, ਚੱਲ ਬਈ ਵਧੀਆ ਰਿਸ਼ਤਾ ਆ ਰਿਹਾ ਸੀ ਮੇਰੇ ਕੋਲੇ।
ਕੋਈ ਤੂੰ ਹੋਰ ਕਰਵਾ ਦੇ ਦੇਖ ਕੇ ਕਿਤੇ, ਹਜੇ ਨਹੀਂ ਕਰਵਾਉਣਾ ਹੈਗਾ ਰਿਸ਼ਤਾ, ਹਜੇ ਕੋਈ ਹੋਰ ਨਹੀਂ ਕਾਹਲੀ ਨਹੀਂ ਹੈਗੀ ਇਹਦੇ ਰਿਸ਼ਤੇ ਦੀ। ਊਈਂ ਪਾਲਾ ਤਾਂ ਪਹਿਲਾਂ ਇੱਕ ਦਿਨ ਹੋਰ ਲੈ ਗਿਆ ਕਿਸੇ ਦੇ ਉੱਥੇ ਆਖ ਰਿਸ਼ਤਾ ਕਰਵਾਉਣਾ ਗਾ, ਊਈਂ ਅੱਗ ਹੀ ਲੱਗੀ ਪਈ ਆ ਉਹਦੇ ਤਾਂ ਪਤਾ ਨਹੀਂ ਕੀ।
ਚੱਲ ਦੇਖ ਲਓ ਫਿਰ। ਉਹਨੂੰ ਆਏ ਹੋ ਰਿਹਾ ਹੈਗਾ ਵੀ ਮੇਰੇ ਵਾਂਗੂ ਫਿਰ ਹੋਣਾ ਨੀ ਮਸਾ ਹੋਇਆ ਅੱਗੇ ਮੈਨੂੰ ਆਈ ਹੋ ਜਾਂਦਾ ਗਾ।
ਜਦੋਂ ਕਿ ਤੈਨੂੰ ਹੋ ਗਿਆ ਉਹਨੂੰ ਕਿਉਂ ਨਹੀਂ ਹੋਊਗਾ?
ਮੈਂ ਆਖਿਆ ਵੀ ਸੀ ਕਿ ਮੈਂ ਤੈਨੂੰ ਕਰਾ ਦਾਂ, ਉਹਨੂੰ ਕਰਾ ਦੂੰ ਮੈਂ।
ਹਾਂ ਤੂੰ ਉਹਨੂੰ ਸਿੱਧਾ ਕਹਿ ਦੀ ਜੇ ਹੁਣ ਗਿਆ ਕਿ ਮੇਰੇ ਕੋਲ ਤਾਂ ਬਈ ਹਜੇ ਰਿਸ਼ਤੇ ਵਾਲਾ ਹੈ ਹੀ ਨਹੀਂ, ਜਿਹੜਾ ਹੈਗਾ ਸੀ ਕਿ ਉਹ ਹੱਥੋਂ ਖੁੰਝ ਗਿਆ, ਕਿਤੇ ਹੋਰ ਕਰਵਾਤਾ ਮੈਂ, ਕੋਈ ਨਹੀਂ ਕਿ ਮੈਂ ਫੇਰ ਦੱਸੂਗੀ ਕੋਈ ਇੱਥੇ ਹੈਗਾ ਮੈਨੂੰ, ਐਂ ਕਹਿ ਦੀ।
ਠੀਕ ਆ, ਚੰਗਾ। ਹੋਰ ਕੀ ਕਹੂੰ ਬੰਨੀ ਫਿਰ ਮੈਨੂੰ, ਤੈਨੂੰ ਪਤਾ ਫਿਰ ਤੈਨੂੰ ਲੜੂ ਆ ਕੇ ਹਨਾ ਵੀ।
ਮੈਨੂੰ ਤਾਂ ਲੜੂਗਾ ਲੜੂਗਾ।
ਹੋਰ ਚਲ ਆਪਾਂ ਇਹ ਕਹਿ ਦਾਂਗੇ
ਬਸ ਤੈਨੂੰ ਲੋੜ ਹੀ ਨਹੀਂ, ਤੂੰ ਕਹੀਂ ਨਾ, ਐਂ ਕਹਿ ਦੀ ਸਿੱਧਾ ਕਿ ਮੈਂ ਤਾਂ ਹਜੇ ਹੈ ਹੀ ਨਹੀਂ ਗਾ ਰਿਸ਼ਤਾ ਮੇਰੇ ਹੱਥ ਥੱਲੇ ਕੋਈ, ਜਦੋਂ ਹੋਇਆ ਕਿ ਦੱਸ ਦੂੰਗੀ, ਕੋਈ ਗੱਲ ਨਹੀਂ।
ਫਿਰ ਤਾਂ ਹੀ ਤਾਂ ਮੈਂ ਆਈ ਆ, ਮੈਂ ਕਿਹਾ ਸੋਨੀ ਨੂੰ ਪੁੱਛ ਕੇ ਆਉਣੀ ਆ ਹਨਾ ਵੀ, ਇਹ ਤਾਂ ਵੀ ਮਰਦਾ ਰਹਿੰਦਾ ਮੈਂ ਕਿਹਾ।
ਫਿਰ ਉਹੀ ਤਾਂ ਗੱਲ ਹੈਗੀ, ਐਵੇਂ ਮਰੀ ਜਾਂਦਾ ਪਕਾਈ, ਕੀ ਕਰਾਉਣਾ ਗਾ ਹਜੇ ਰਿਸ਼ਤਿਆਂ ਤੋਂ।
ਚੱਲ ਕੋਈ ਨੀ ਫਿਰ ਤੁਹਾਡੀ ਮਰਜ਼ੀ ਹੈ ਭਾਈ।
ਆਹ ਤਾਂ ਹਜੇ ਸਾਂਭਦਾ ਨਹੀਂ ਰਿਸ਼ਤਾ ਇਹਨਾਂ ਤੋਂ, ਪਹਿਲਾਂ ਹੋਰ ਨੂੰ ਹੋ ਗਈ ਵੀ ਛੇਤੀ ਹੋਰ ਕਰਵਾ ਲਈਏ ਦੂਜੇ ਦਾ।
ਠੀਕ ਆ।
ਚੱਲ ਤੂੰ ਹੋਰ ਦੱਸ, ਕੋਈ ਚਾਹ ਪਾਣੀ ਬਣਾਵਾਂ?
ਹੋਰ ਤਾਂ ਵਧੀਆ। ਮੈਂ ਤਾਂ ਇੱਕ ਦਿਨ ਜੱਸ ਨੇ ਵੀ ਕਿਹਾ ਸੀ ਮੈਨੂੰ ਰਿਸ਼ਤਾ ਕਰਾ ਦੇ।
ਜੱਸ ਵੀ ਗਿਆ ਸੀ?
ਹੋਰ ਮੈਂ ਕਿਹਾ ਮੈਂ ਕਰਾ ਦੂੰਗੀ, ਮੈਂ
ਕਮਾਲ ਹੋ ਗਈ ਇਹ ਦੋਨਾਂ ਭਰਾਵਾਂ ਨੂੰ, ਪਤਾ ਨਹੀਂ ਕੀ ਹੋ ਰਿਹਾ ਗਾ, ਪਤਾ ਨਹੀਂ ਕੀ ਅੱਗ ਲੱਗ ਰਹੀ ਇਹਨਾਂ ਦੇ।
ਕਿਹਾ ਕਰਾ ਦੂੰ। ਕਹਿੰਦਾ ਬਸ ਮੈਨੂੰ ਰਿਸ਼ਤਾ ਕਰਾ ਦੇ, ਮੈਂ ਕਿਹਾ ਕਰਾ ਦੂੰ ਭਾਈ।
ਸਭ ਕੁਛ ਘਰੇ ਮਿਲਦਾ ਗਾ, ਰੋਟੀ ਪੱਕੀ ਮਿਲਦੀ, ਕੱਪੜੇ ਧੋਤੇ ਮਿਲਦੇ, ਇਹਨਾਂ ਨੂੰ ਪਤਾ ਨਹੀਂ ਕੀ ਅੱਗ ਲੱਗੀ ਵੀ ਛੇਤੀ ਵਿਆਹ ਵਿਆਹ ਦੀ।
ਉਹ ਤੁਹਾਡੇ ਘਰ ਦਾ ਭਾਈ ਤੁਹਾਨੂੰ ਪਤਾ ਉਹ ਠੀਕ ਹੈ ਨਾ, ਮੈਂ ਤਾਂ ਹੁਣ ਕਹਿ ਕੇ ਆਉਂਦਾ ਫਿਰ ਮੈਨੂੰ ਤਾਂ ਭਾਈ ਫਿਰ ਮੈਂ ਕਿਹਾ ਚੱਲ ਭਾਈ ਕਰਾ ਦਾਂਗੇ।
ਉਹ ਹੱਦ ਹੀ ਹੋਈ ਪਈ ਹੈਗੀ ਲੈ, ਪਾਲਾ ਤਾਂ ਪਾਲਾ ਹੁਣ ਅੱਛਾ ਇਹ ਵੀ ਛੇਤੀ ਨੂੰ ਵੀ ਆਏ ਹੋ ਰਹੇ। ਮੈਨੂੰ ਤਾਂ ਕਹਿੰਦਾ ਸੀ ਕਿ ਨਾ ਮੈਂ ਤਾਂ ਕਰਵਾਉਣਾ ਹੀ ਨਹੀਂ, ਕਹਿੰਦਾ ਹਜੇ ਕੀ ਲੋੜ ਹੈਗੀ ਵਿਆਹ ਦੀ, ਕਹਿੰਦਾ ਉਵੇਂ ਬਾਈ ਤਾਂ ਉਹ ਕਰੀ ਜਾਂਦਾ ਮੈਨੂੰ ਮੋੜ ਕੇ ਕਹਿੰਦਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਤੇਰੇ ਬਾਈ ਨੂੰ ਤਾਂ ਮੈਂ ਕਿਹਾ ਮੈਂ ਆਪੇ ਕਹਿ ਦੂੰਗੀ।
ਅੱਛਾ,
ਤੇ ਹੁਣ ਆਪ ਵੀ ਜਾਇਆ ਹੈ ਤੇਰੇ ਕੋਲੇ।
ਚੱਲ ਪੁੱਛ। ਹਾਂ ਜਾ ਕੇ ਆਏ।
ਬਸ ਤੂੰ ਮੇਰਾ ਨਾਂ ਲੈ ਦੀ ਜੱਸ ਕੋਲੇ ਤਾਂ।
ਚੱਲ ਕੋਈ ਨਾ, ਆਪਾਂ ਕਿਹੜਾ ਦੱਸਣਾ ਵੀ ਉਹਨੇ ਆਖਿਆ ਵੀ ਲੈਣਾ ਨਹੀਂ।
ਹਾਂ ਉਹ ਨਹੀਂ ਨਾ ਜੱਸ ਕੋਲੇ ਤਾਂ ਕਹਿ ਦੀ, ਬਸਾਕਾ ਪਾਲੇ ਨੂੰ ਤਾਂ ਬਸਾਕਾ ਨਾ ਕਹੀਂ, ਜੱਸ ਨੂੰ ਕਹਿ ਦੀ ਕਿ ਸੋਨੀ ਲੜਦੀ ਹੈਗੀ ਭਾਈ, ਕਹਿੰਦੀ ਮੈਂ ਤਾਂ ਆਪੇ ਦੇਖ ਕੇ ਕਰਵਾ ਲੂੰ, ਕੋਈ ਲੋੜ ਨਹੀਂ ਹੈਗੀ ਹਜੇ ਰਿਸ਼ਤਿਆਂ ਦੀ, ਤੂੰ ਮੇਰਾ ਨਾਂ ਲੈ ਦੀ।
ਹਾਂ ਕੋਈ ਨਾ। ਠੀਕ ਆ, ਲੈ ਦੂੰ ਫਿਰ। ਠੀਕ ਆ।
ਹੋਰ ਦੱਸ ਚਾਹ ਪਾਣੀ ਬਣਾਵਾਂ?
ਚਾਹ ਪਾਣੀ ਤਾਂ ਬਸ ਰੋਟੀ ਖਾ ਕੇ ਸੀ ਉਹਨੇ।
ਅੱਛਾ ਲੋੜ ਹੀ ਨਹੀਂ ਹੈਗੀ ਤੈਨੂੰ, ਬਸ ਕੋਈ ਤੂੰ ਚੁੱਪ ਕਰਕੇ ਨਿਬੇੜ ਹੀ ਦੇ, ਇੱਕ 'ਚ ਹੀ ਨਿਬੇੜ ਦੇ ਕਿ ਵੀ ਮੇਰੇ ਕੋਲ ਤਾਂ ਕੋਈ ਰਿਸ਼ਤਾ ਹੀ ਨਹੀਂ ਹੈਗਾ।
ਠੀਕ ਆ,
ਹੈਂ। ਬਾਕੀ ਜਿਹੜੀ ਵਿਚਲੀ ਗੱਲ ਹੈਗੀ ਉਹ ਤੈਨੂੰ ਮੈਂ ਆਪੇ ਫੋਨ ਤੇ ਦੱਸੂਗੀ।
ਕੋਈ ਨੀ ਦੱਸਦੀ।
ਹੈਂ। ਠੀਕ ਠਾਕ। ਹੋਰ ਕੁਛ ਨਹੀਂ ਬਸ ਨਾ ਪਈ ਸੀ।
ਹੋਰ ਕੰਮ ਤਾਂ ਕੀ ਹੈਗਾ, ਘਰ ਦੇ ਕੰਮ ਨੇ। ਹੂੰ, ਵਧੀਆ। ਹੋਰ ਕੀ ਕਰਾਂ, ਪੈਣਾ ਹੀ ਸੀ। ਹਮ, ਬਸ ਵਧੀਆ, ਜਿਹੜਾ ਟਾਈਮ ਪਾਸ ਹੋਈ ਜਾਂਦਾ। ਹੋਰ। ਹੂੰ, ਚਲ ਠੀਕ ਹੈ, ਫੇਰ ਲਾਉਣੀ ਫੋਨ।
ਹੁਣ ਕੱਟਤਾ। ਕਿਹਨੂੰ ਲਾਇਆ ਸੀਗਾ?
ਕਿਹਨੂੰ ਲਾਇਆ ਸੀਗਾ? ਕਬੀਲਦਾਰੀ ਦੇ ਫੋਨ ਆ, ਰਿਸ਼ਤੇਦਾਰਾਂ ਦਾ ਫੋਨ ਆ, ਹੋਰ ਕਿਹਦਾ ਸੀ?
ਰਿਸ਼ਤੇਦਾਰ ਦਾ ਕੀਤਾ ਕੋਈ ਨਾਂ ਤਾਂ ਹੋਊਗੀ।
ਲੈ ਨੰਬਰ ਦੇਖ ਲੈ ਫਿਰ, ਨੰਬਰ ਦੇਖ ਲੈ ਜੇ ਤੈਨੂੰ ਐਂ ਲੱਗਦਾ ਗਾ।
ਮੈਂ ਕਿਉਂ ਨੰਬਰ ਦੇਖਾਂ?
ਸਾਰਾ ਮੈਂ ਨੰਬਰ ਸੇਵ ਨੇ ਮੇਰੇ ਫੋਨ 'ਚ।
ਤੇ ਨਾ ਤੂੰ ਉਹ ਗੱਲ ਕੀ ਕਹਿੰਦੀ ਸੀਗੀ ਵੀ ਪ੍ਰੈਗਨੈਂਟ ਆ, ਵੀ ਇਹ ਕਿਵੇਂ ਕੁਛ ਆ, ਮੈਨੂੰ ਉਹ ਚੀਜ਼ ਨਹੀਂ ਸਮਝ ਆਉਂਦੀ ਹੈਗੀ।
ਕਿਉਂ, ਤੈਨੂੰ ਸਮਝ ਕਿਉਂ ਨਹੀਂ ਆਉਂਦੀ ਹੈਗੀ?
ਤੂੰ ਤਾਂ ਉਹ ਦਿਮਾਗ 'ਚ ਪਤਾ ਨਹੀਂ ਕੀ ਕੀ ਘੁੰਮੀ ਜਾਂਦਾ, ਕੀ ਚੱਲੀ ਜਾਂਦਾ ਹੈਗਾ। ਤੂੰ ਤਾਂ ਕਹਿੰਦੀ ਸੀਗੀ ਉਹਦੇ ਨਾਲ, ਵੱਡੇ ਨਾਲ ਤਾਂ ਮੇਰੀ ਗੱਲਬਾਤ ਹੀ ਨਹੀਂ ਕਹਿੰਦੀ ਇੰਨੀ।
ਹਾਂ, ਉਹ ਤਾਂ ਪਤਾ ਹੀ ਹੈ ਫਿਰ ਤੈਨੂੰ ਵੀ ਪਤਾ।
ਹਾਂ ਫੇਰ? ਫਿਰ ਪ੍ਰੈਗਨੈਂਟ ਕਿਵੇਂ?
ਤੇਰਾ ਬੱਚਾ।
ਉਹ ਹੱਦ ਹੋ ਗਈ ਯਾਰ ਬਾਬੇ, ਤੂੰ ਜਮਾ ਸ਼ਰਾਮ ਧੱਕੀ ਕਰੀ ਜਾਂਦੀ, ਮੇਰਾ ਬੱਚਾ ਕਿਵੇਂ ਹੋ ਗਿਆ?
ਅੱਛਾ ਫਿਰ।
ਆਪਣੇ 'ਚ ਕੋਈ ਐਦਾਂ ਦਾ ਕੁਝ ਹੋਇਆ ਨਹੀਂ ਹੈਗਾ, ਤੈਨੂੰ ਵੀ ਪਤਾ ਮੈਨੂੰ ਵੀ ਪਤਾ ਇਹ।
ਅੱਛਾ, ਕੁਛ ਨਹੀਂ ਹੋਇਆ ਹੈਗਾ।
ਹਾਂ ਹਾਂ।
ਮੈਨੂੰ ਕਹਿੰਦਾ ਹੈਗਾ ਧੱਕਾ ਹੈ, ਸ਼ਰੇਆਮ ਹੀ ਦੇਖ ਲੈ।
ਲੈ ਹੱਦ ਹੋ ਗਈ ਤੇਰੇ ਵਾਲੀ।
ਸ਼ਰੇਆਮ ਤਾਂ ਤੂੰ ਮੁੱਕਰੀ ਜਾਂਦਾ ਹੁਣ।
ਮੈਂ ਕਦੋਂ ਮੁੱਕਰਿਆ ਗਾ? ਮੈਂ ਤੈਨੂੰ ਕਹੀ ਤਾਂ ਜਾਨਾ ਗਾ।
ਹਾਂ, ਫਿਰ ਤੂੰ ਹੁਣ ਐਂ ਕਹੀ ਜਾਂਦਾ, ਆਪਣੇ 'ਚ ਤਾਂ ਇਦਾਂ ਦੀ ਕੋਈ ਗੱਲ ਹੀ ਨਹੀਂ ਹੈ।
ਹਾਂ ਹਾਂ, ਯਾਰ ਨਾਰਮਲ ਗੱਲਬਾਤ ਕਰਦੇ, ਚੱਲ ਉਹ ਠੀਕ ਹੈ ਯਾਰ, ਇੱਥੋਂ ਤੱਕ ਹੈਗਾ ਸੀਗਾ।
ਹੈ ਕਿਉਂ ਨਹੀਂ ਗੇ?
ਉਦੋਂ ਬਾਅਦ ਤੈਨੂੰ ਤਾਂ ਮੈਂ ਸਾਫ਼ ਮਨਾ ਕਰਤਾ ਸੀਗਾ, ਫਿਰ ਇਹ ਚੀਜ਼ ਕਿਵੇਂ ਹੋ ਗਈ ਬਈ? ਜੇ ਤੂੰ ਕਹਿਣੀ ਹੈਗੀ ਹਨਾ, ਤੂੰ ਆਪ ਹੀ ਕਿਹਾ ਸੀ, ਕਹਿੰਦੀ ਤੇਰੇ ਵੀਰੇ ਨਾਲ ਤਾਂ ਮੈਨੂੰ ਵਧੀਆ ਆਇਆ ਫਲਾਨਾ ਧਮਕਾ, ਕਹਿੰਦੀ ਹਨਾ ਨਫ਼ਰਤ ਆ ਗਿਆ, ਦਾਰੂ ਪੀਂਦਾ ਫਲਾਨਾ, ਉਹ ਤੋਂ ਕੋਈ ਸੁਰਤ ਨਹੀਂ ਰਹਿੰਦੀ ਹਨਾ।
ਹਾਂ,
ਫਿਰ ਇਹ ਬੱਚਾ ਹੈ ਕਿਹਦਾ?
ਤੇਰਾ।
ਮੇਰਾ ਕਿਵੇਂ ਹੋ ਗਿਆ ਯਾਰ?
ਬਸ ਮੈਂ ਤੈਨੂੰ ਜਦੋਂ ਕਹਿਤਾ ਵੀ ਤੇਰਾ ਤਾਂ ਤੇਰਾ ਹੀ ਆ।
ਐਂ ਕਹਿਣ ਨਾਲ ਥੋੜੀ ਹੋ ਜਾਊਗਾ, ਹੱਦ ਕਰੀ ਜਾਂਦੀ ਆ ਤੂੰ।
ਫਿਰ ਐਂ ਤਾਂ ਮੈਂ ਕਹਿ ਸਕਦੀ ਸੀ ਤੇਰੇ ਭਾਈ ਦਾ, ਮੈਂ ਨਹੀਂ ਕਹਿੰਦੀ ਜਦੋਂ ਉਹਨੂੰ ਮੈਂ ਬੁਲਾਉਂਦੀ ਨਹੀਂ ਹੈਗੀ।
ਲੈ, ਹੱਦ ਹੋ ਗਈ ਤੇਰੇ ਵਾਲੀ ਯਾਰ ਜੰਮੀ, ਆ ਕੀ ਚੱਕਰ ਹੋ ਗਿਆ?
ਆਹ ਕੀ ਚੱਕਰ ਹੋ ਗਿਆ?
ਪਰ ਉਹੀ ਤਾਂ ਮੈਂ ਤੈਨੂੰ ਪੁੱਛੀ ਜਾਂਦਾ ਗਾ। ਦਿਮਾਗ ਹੱਲਣ ਵਾਲਾ ਕਰਤਾ ਮੇਰਾ ਯਾਰ, ਹੱਦ ਹੋ ਗਈ।
ਤੇਰਾ ਦਿਮਾਗ ਕਾਹਤੋਂ ਹੱਲਣ ਵਾਲਾ ਹੋ ਗਿਆ?
ਇਹ ਦਿਮਾਗ ਹੀ ਨਹੀਂ ਹੱਲੂ ਯਾਰ, ਹੋਰ ਕੀ ਹੋਊਗਾ?
ਮੈਨੂੰ ਇੰਨੀ ਖੁਸ਼ੀ ਹੋਈ ਪਈ ਆ, ਤੇਰਾ ਦਿਮਾਗ ਹੱਲਣ ਵਾਲਾ ਹੋ ਰਿਹਾ, ਮੈਂ ਹੈਰਾਨ ਆ।
ਤੈਨੂੰ ਤਾਂ ਹੋਣੀ ਹੈਗੀ। ਤੂੰ ਤਾਂ ਯਾਰ ਕਿਨੇ ਕਹਿੰਦਾ ਤੇਰਾ ਬੱਚਾ ਮੇਰਾ ਬੱਚਾ, ਐ ਕਹਿਣ ਨਾਲ ਥੋੜੀ ਹੋ ਜਾਂਦੇ ਆ ਯਾਰ, ਉਹੀ ਗੱਲਾਂ ਤੇਰੀਆਂ। ਤੂੰ ਸੱਚੀ ਸੱਚੀ ਦੱਸ ਦੇ ਯਾਰ ਕਿਹਦਾ ਗਾ?
ਕਮਾਲ ਹੋ ਗਈ ਤੇਰੀ, ਕਹਿੰਦਾ ਕਿਹਦਾ ਗਾ ਦੇਖੀ ਮੈਨੂੰ ਹੀ ਦੇਖ ਤੂੰ।
ਮੈਂ ਮਜ਼ਾਕ ਨਹੀਂ ਕਰ ਰਿਹਾ ਹੈਗਾ।
ਮੈਂ ਵੀ ਮਜ਼ਾਕ ਨਹੀਂ ਕਰ ਰਹੀ, ਬਸ ਸਮਝ ਗਿਆ।
ਇਹ ਕੋਈ ਮਜ਼ਾਕ ਗੱਲਾਂ ਨਹੀਂ ਹੈਗੀਆਂ ਵੀ ਇਹ ਮਜ਼ਾਕ ਮਜ਼ਾਕ ਚ ਕਹਿ ਤਾ।
ਉਹੀ ਮੈਂ ਕਹੀ ਜਾਂਦਾ ਗਾ, ਤੂੰ ਤਾਂ ਉਹ ਕੰਮ ਕਰਤਾ, ਕਰਨੀ ਕਿਸੇ ਨੇ ਭਰਨੀ ਕਿਸੇ ਨੇ।
ਫਿਰ ਤੂੰ ਐ ਕਿਵੇਂ ਕਰੇ? ਇਹ ਕੀ ਮਤਲਬ ਹੋਇਆ?
ਮਤਲਬ ਹੋਇਆ ਨਾਲੇ ਹੋਰ ਫਿਰ ਸੱਚੀਆਂ ਸੁਣੇਗੀ।
ਕੀ ਸੱਚੀਆਂ ਸੁਣੂਗੀ?
ਕੁਛ ਨਹੀਂ ਯਾਰ, ਮੈਨੂੰ ਨਹੀਂ ਪਤਾ ਹੈਗਾ,
ਫਿਰ ਦੱਸ ਵੀ ਤੇਰੇ ਦਿਮਾਗ 'ਚ ਚੱਲਦਾ ਕੀ ਹੈਗਾ?
ਕੁਛ ਨਹੀਂ ਚੱਲਦਾ ਹੈਗਾ। ਮੈਨੂੰ ਬਸ ਇੰਨਾ ਪਤਾ ਹੈਗਾ ਮੈਂ ਕੁਛ ਨਹੀਂ ਇਹੋ ਜਿਹਾ ਕੀਤਾ ਹੈਗਾ, ਠੀਕ ਹੈ ਨਾ। ਹਾਂ, ਤੂੰ ਪਿਆਰ ਦਾ ਨਾਮ ਦੇ, ਕਾਸੇ ਮਰਜ਼ੀ ਦਾ ਨਾਮ ਦੇ, ਤੇਰਾ ਦੁੱਖ ਸੁੱਖ ਵੰਡਤਾ, ਤੇਰੇ ਨਾਲ ਖੜ ਗਿਆ, ਚੱਲ ਹਾਸੀ ਮਜ਼ਾਕ ਕਰ ਲਿਆ, ਠੀਕ ਹੈ, ਉਹ ਗੱਲ ਵੱਖਰੀ ਹੈਗੀ, ਸਮਝ ਗਈ ਨਾ। ਤੂੰ ਕੁਛ ਮਰਜ਼ੀ ਕਹੀ ਚੱਲ ਨਾ ਕਹੀ ਚੱਲ, ਮੈਨੂੰ ਕੋਈ ਫਰਕ ਨਹੀਂ ਪੈਂਦਾ ਇਹ ਚੀਜ਼ ਨਾਲ।
ਫਰਕ ਕਿਉਂ ਨਹੀਂ ਪੈਂਦਾ? ਫਰਕ ਪੈਣਾ ਚਾਹੀਦਾ ਤੈਨੂੰ।
ਫਰਕ ਤਾਂ ਤਾਂ ਪਵੇ ਯਾਰ ਜੇ ਮੈਂ ਕੁਛ ਕੀਤਾ ਹੋਊਗਾ।
ਤੇਰੇ ਨਹੀਂ ਯਾਦ ਹੋਣਾ।
ਉਹ ਹੱਦ ਹੋ ਗਈ, ਇਹੋ ਜਿਹੀਆਂ ਚੀਜ਼ਾਂ ਕਿਹਦੇ ਨਹੀਂ ਯਾਦ ਰਹਿੰਦੀਆਂ ਬਈ, ਕਮਾਲ ਦੀ ਗੱਲ ਹੋ ਰਹੀ ਆ।
ਹਰ ਰੋਜ਼ ਤੇਰੇ ਕੋਲੇ ਹੀ ਹੁੰਨੀ ਆ ਮੈਂ, ਨਾ ਕਿ ਮੈਂ ਉਹਦੇ ਕੋਲੇ ਹੁੰਨੀ ਆ ਜਿਹਨੂੰ ਮੈਂ ਵਿਆਹੀ ਆ।
ਹੁੰਨੀ ਆ,
ਤੈਨੂੰ ਵੀ ਖੁਦ ਪਤਾ ਹੈ।
ਮੈਨੂੰ ਤਾਂ ਕੁਛ ਨਹੀਂ ਪਤਾ ਹੈਗਾ, ਠੀਕ ਹੈ ਨਾ। ਬਸ ਗੱਲ ਜਿਹੜੀ ਕਹਿਣੀ ਸੀ ਮੈਂ ਕਹਿ ਤੀ,
ਕੀ ਕਹਿਤਾ?
ਆ ਹੁਣ ਤਾਂ ਕਹਿ ਕੇ ਹਟਿਆਂਗਾ।
ਐ ਤੇਰੇ ਕਹਿਣ ਨਾਲ ਬਦਲਿਆ ਨਹੀਂ ਜਾ ਸਕਦਾ।
ਫਿਰ ਤੇਰੇ ਕਹਿਣ ਨਾਲ ਵੀ ਨਹੀਂ ਕੁਛ ਬਦਲਦਾ ਹੈਗਾ, ਠੀਕ ਹੈ ਨਾ।
ਮੇਰੇ ਕਹਿਣ ਨਾਲ ਬਦਲਦਾ ਕਿਉਂ ਨਹੀਂ? ਬਦਲੂਗਾ, ਕਿਉਂਕਿ ਸ਼ਰੇਆਮ ਦਿਸ ਰਿਹਾ ਹੁਣ।
ਕੋਈ ਨਾ, ਕੋਈ ਨਾ, ਪਤਾ ਤਾਂ ਮੈਂ ਕਰ ਹੀ ਲਊਂਗਾ। ਹੱਦ ਹੋ ਗਈ ਤੇਰੇ ਵਾਲੀ,
ਕਾਹਦਾ ਪਤਾ ਕਰ ਲਾਂਗੇ?
ਕਾਸੇ ਦਾ ਨਹੀਂ ਯਾਰ, ਕੰਮ ਕਰ ਕੋਈ ਨਾ।
ਲੈ, ਕਮਾਲ ਹੋ ਗਈ, ਹੈਰਾਨ ਆ ਮੈਂ ਇਹਦੇ ਤੋਂ। ਆਖੇ ਮੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ। ਦਿਮਾਗ ਕਿਉਂ ਨਹੀਂ ਕੰਮ ਕਰਦਾ ਤੇਰਾ?
ਹਾਂਜੀ, ਹੈਲੋ। ਹਾਂ ਵਕੀਲ ਸਾਹਿਬ, ਹਾਂਜੀ ਦੱਸੋ। ਹਾਂ, ਕਰ ਦਾਂਗੇ ਕੰਮ ਇੱਕ ਦੋ ਦਿਨਾਂ 'ਚ।
ਕੀ ਹੋ ਗਿਆ? ਕਿਹਨੂੰ ਲਾਈ ਬੈਠਾ ਸੀ ਫੋਨ?
ਇਹ ਤਾਂ ਵਕੀਲ ਨੂੰ ਲਾਇਆ ਸੀ ਮੈਂ ਤਾਂ,
ਕਿਉਂ ਵਕੀਲ ਨੂੰ ਕਿਵੇਂ?
ਕੰਮ ਸੀਗਾ ਕੋਈ।
ਕੀ ਕੰਮ ਸੀ ਇਹ ਜਿਹਾ?
ਉਹ ਮੈਂ ਕਰਦਾ ਸੀ, ਮੈਂ ਕਿਹਾ ਕੀਪੂ ਦੇ ਕੁਛ ਨਾਂ ਨੂੰ ਕਰਾ ਦਿਆਂ, ਘਰ ਘੁਰ ਚੋਂ ਨਾਲੇ ਵਾਹਣ ਵੂਹਣ ਚੋਂ ਨਾਲੇ ਪੈਸੇ ਟਕੇ ਚੋਂ।
ਕਦੇ ਕੀਪੂ ਕਹਦੇ ਨਾ, ਕਦੇ ਉਹਨੂੰ ਕਹੇ ਕਹਿ ਨਾ, ਜੱਸ ਆ ਉਹਦਾ ਨਾਮ, ਇੱਕੋ ਹੀ ਭਰਾ ਹੈਗਾ ਤੇਰਾ।
ਉਹ ਚਾਹ ਕੋਈ ਐਂ ਤਾਂ ਚੱਲ ਕਈ ਵਾਰੀ ਯਾਦ ਨਹੀਂ ਰਹਿੰਦੇ, ਉਹ ਤਾਂ ਕੋਈ ਗੱਲ ਨਹੀਂ।
ਹਾਂ ਤੇ ਹੋਰ
ਤੇ ਮੈਂ ਉਹਦੇ ਨਾਂ ਕਰਾ ਦਿੰਦੇ,
ਕੀ ਨਾ ਕਰਾਉਣਾ ਸੀ?
ਨਾਲੇ ਤਾਂ ਪੈਸੇ ਟਕੇ ਚੋਂ ਕਰਾ ਦਿੰਦੇ, ਨਾਲੇ ਵਾਹਣ ਚੋਂ ਕਰਾ ਦਿੰਦਾ, ਘਰ ਚੋਂ ਕਰਾ ਦਿੰਦਾ। ਬੰਦੇ ਦਾ ਕੀ ਪਤਾ ਹੁੰਦਾ,
ਬੰਦੇ ਦਾ ਕੀ ਪਤਾ ਹੁੰਦਾ, ਐਡੀ ਕੀ ਤੈਨੂੰ ਕਾਹਲੀ ਲੱਗੀ ਪਈ ਆ?
ਉਹ ਪਤਾ ਹੀ ਨਹੀਂ ਹੁੰਦਾ ਬੰਦੇ ਦਾ ਅੱਜ ਕੱਲ੍ਹ ਹੁਣ।
ਪਹਿਲਾਂ ਤਾਂ ਤੂੰ ਉਹਦਾ ਵਿਆਹ ਦਾ ਮਸਾਂ ਖਹਿੜਾ ਛੱਡਿਆ ਹੈਗਾ, ਉਹ ਮਸਾਂ ਚੁੱਪ ਕਰਿਆ, ਹੁਣ ਤੂੰ ਇੱਧਰ ਨੂੰ ਤੁਰ ਪਿਆ। ਹੋਇਆ ਕੀ ਹੈਗਾ ਤੈਨੂੰ?
ਫਿਰ ਇਹ ਤਾਂ ਕੋਈ ਗੱਲ ਨਹੀਂ ਜੇ ਕਰਾ ਦਾਂ।